ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ।
ਸਾਧੂ ਸੰਤ fakir ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਵਾਕ ਨਿਕਲ ਗਏ ਉਹ ਨਹੀਂ ਬਿਰਥੇ ਜਾਣੇ। ਸਾਧੂ ਸੰਤ ਜਿਹੜੇ ਹੁੰਦੇ ਨਾ, ਕਾਮਲ ਲੋਕ ਜਿਹੜੇ ਹੁੰਦੇ ਆ, ਉਹਨਾਂ ਦੇ ਬਾਬਾ ਜੀ ਉਹਨਾਂ ਦੀ ਉਪਮਾ, ਉਹਨਾਂ ਦੇ ਜਿਹੜੇ ਅਹੁਦੇ ਆ ਨਾ, ਉਸ ਇਲਾਹੀ ਰੰਗਾਂ ਦੇ ਵਿੱਚ ਬੜੇ ਉੱਚੇ ਹੁੰਦੇ ਆ। ਜ਼ਰਾ ਗੌਰ ਕਰਨਾ। ਇੱਕ ਵਾਰ ਨਾ ਇੱਕ ਸਾਧੂ ਚੱਲੇ ਜਾ ਰਹੇ ਸਨ ਆਪਣੀ ਮੌਜ ਦੇ ਵਿੱਚ ਹੋਣੇ ਆ fakir, ਉਹ ਰੱਬ ਦੇ ਪਿਆਰ ਵਿੱਚ ਸੋਹਣੇ ਰੱਬ ਨੂੰ ਜਿਹੜਾ ਪਿਆਰਾ ਹੈ ਨਾ ਸਾਧੂ, ਦੁਨੀਆ ਵਿੱਚ ਸਭ ਤੋਂ ਔਖਾ ਕੰਮ ਹੈ ਨਾ ਜਿਹੜਾ ਬਾਬਾ ਜੀ ਇਹ fakir ਲੋਕ ਫਰਮਾਉਂਦੇ ਆ, ਉਹ ਹੈ ਸੋਹਣੇ ਰੱਬ ਨਾਲ ਪਿਆਰ ਕਰਨਾ, ਇਸ਼ਕ ਕਰਨਾ, ਇਸ਼ਕ ਪੈਦਾ ਕਰਨਾ। ਕਹਿਣਾ ਬਹੁਤ ਸੌਖਾ ਹੈ, ਆਪਣੇ ਆਪ ਨੂੰ ਕਹਿ ਦੇਣਾ ਵੀ ਮੈਂ ਰੱਬ ਦਾ ਆਸ਼ਿਕ ਹਾਂ, ਪਰ ਕਰਨਾ ਬਹੁਤ ਔਖਾ ਹੈ ਬਾਬਾ ਜੀ। ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਨੇ ਬੋਲ। ਜ਼ਰਾ ਗੌਰ ਕਰਨਾ। ਸੋ ਇਹ ਇੱਦਾਂ ਕਰਨਾ ਪੈਂਦਾ ਹੈ ਜਿਵੇਂ ਨਾਮਦੇਵ ਜੀ ਕਹਿੰਦੇ, ਕਹਿੰਦੇ ਮਹਾਰਾਜ ਤੁਹਾਡੇ ਨਾਲ ਮੈਂ ਐਸੀ ਪ੍ਰੀਤ ਲਾਈ ਹੈ ਜੋ ਭੁੱਖਾ ਜਿਹੜਾ ਹੈ ਨਾ ਆਪਣੇ ਅਨਾਜ ਅਨਾਜ ਦੇ ਨਾਲ ਪ੍ਰੀਤ ਲਾਉਂਦਾ ਹੈ। ਚਾਰ ਪੰਜ ਦਿਨ ਬੰਦਾ ਭੁੱਖਾ ਰਵੇ ਨਾ, ਛੇਵੇਂ ਦਿਨ ਰੋਟੀ ਮਿਲ ਜਾਵੇ ਤਾਂ ਉਹਨੂੰ ਇੱਦਾਂ ਚਾਹੁੰਦਾ ਹੈ ਜਿਵੇਂ ਪਤਾ ਨਹੀਂ ਰੋਟੀ ਦੀ ਭੁੱਖ ਜਦੋਂ ਲੱਗਦੀ ਹੈ ਨਾ, ਮੰਨ ਲਾ ਪੰਜ ਛੇ ਦਿਨ ਬੰਦੇ ਨੇ ਰੋਟੀ ਨਹੀਂ ਖਾਧੀ ਤਾਂ ਛੇ ਦਿਨਾਂ 'ਚ ਉਹਦਾ ਕੀ ਹਾਲ ਹੁੰਦਾ, ਕਿੱਦਾਂ ਰੋਟੀ ਨੂੰ ਪ੍ਰੇਮ ਕਰਦਾ, ਰੋਟੀ ਮਿਲ ਜਾਵੇ ਕਦੋਂ। ਬਸ ਇਸੇ ਤਰ੍ਹਾਂ ਜਿਹੜਾ ਹੈ ਕਹਿੰਦੇ ਮੈਂ ਇੱਦਾਂ ਪ੍ਰੇਮ ਕਰਦਾ ਤੈਨੂੰ ਪ੍ਰਭੂ, ਐ ਰੱਬ ਮੇਰੇ, ਜਿਵੇਂ ਇੱਕ ਭੁੱਖਾ ਰੋ- ਰੋਟੀ ਨਾਲ ਪ੍ਰੇਮ ਕਰਦਾ। ਜ਼ਰਾ ਗੌਰ ਕਰਨਾ, ਜਿਵੇਂ ਇੱਕ ਪਿਆਸਾ ਜਿਹੜਾ ਹੈ ਉਹ ਪਾਣੀ ਨਾਲ ਪ੍ਰੇਮ ਕਰਦਾ ਹੈ। ਕਈ ਦਿਨਾਂ ਦਾ ਪਿਆਸਾ ਹੋਵੇ ਬੰਦਾ ਤੇ ਪਾਣੀ ਨੂੰ ਕਿੱਦਾਂ ਚਾਹੁੰਦਾ ਉਹ। ਕਈ ਦਿਨਾਂ ਦਾ ਪਿਆਸਾ ਹੋਵੇ ਬੰਦਾ ਤੇ ਪਾਣੀ ਨੂੰ ਕਿੱਦਾਂ ਚਾਹੁੰਦਾ ਬਾਬਾ ਜੀ, ਜ਼ਰਾ ਗੌਰ ਕਰਨਾ। ਸਤਿਗੁਰੂ ਕਬੀਰ ਜੀ ਮਹਾਰਾਜ ਜੀ ਦਾ ਉਹਨਾਂ ਦਾ ਇੱਕ ਸ਼ਲੋਕ ਹੈ ਬਾਬਾ ਜੀ, ਕਬੀਰ ਪ੍ਰੀਤ ਲਾਗੀ ਹੈ, ਕਬੀਰ ਲਾਗੀ ਪ੍ਰੀਤ ਸੁਜਾਨ ਸਿਉ ਬਿਰਜੇ ਲੋਗ ਆਜਾਨ, ਤਾ ਸਿਉ ਟੂਟੀ ਕਿਉ ਬਣੇ ਜਾ ਕੇ ਜਿਉ ਪ੍ਰਾਣ। ਕਹਿੰਦੇ ਕਿ ਜਿਹੜੀ ਪ੍ਰੀਤ, ਜਿਹੜਾ ਇਸ਼ਕ ਜਿਹੜਾ ਸਾਹਾਂ ਵਿੱਚ ਵਸ ਗਿਆ, ਉਹਨੂੰ ਕੱਢੋਗੇ ਕਿਵੇਂ, ਉਹਨੂੰ ਤੋੜੋਗੇ ਕਿਵੇਂ? ਸਾਧੂ ਸਾਡੇ ਮਨਾਂ ਵਿੱਚ ਜਿਹੜਾ ਹੈ ਉਹ fakir ਜਿਹੜੇ ਸਾਡੇ ਮਨਾਂ ਵਿੱਚ ਕਹਿੰਦੇ ਸਿਮਰਨ ਦੇ ਰਸੀਏ ਜਿਹੜਾ ਪ੍ਰੀਤ ਜਗਾਉਂਦੇ ਨੇ। ਜ਼ਰਾ ਗੌਰ ਕਰਨਾ, ਇਹ fakir ਲੋਕ ਜਿਹੜੇ ਆ ਉਹ ਇਬਾਦਤ ਕਹਿੰਦੇ ਆ ਕਰੋ। ਤਾਂ ਹੁਣ ਇੱਕ fakir ਤੁਰੇ ਜਾ ਰਹੇ, ਉਹਨਾਂ ਦੀ ਰਹਿਮਤ ਦੀ ਗੱਲ ਕਰ ਰਹੇ ਬਾਬਾ ਜੀ, ਜ਼ਰਾ ਗੌਰ ਕਰਨਾ। ਸਾਧੂ fakir ਤੁਰੇ ਜਾ ਰਹੇ ਆ, ਇੱਕ ਅਰਥੀ ਆ ਰਹੀ ਹੈ, ਇਹ ਕਹਾਣੀ ਹੈ, ਜ਼ਰਾ ਗੌਰ ਕਰਨਾ। ਇੱਕ ਬੰਦਾ ਪੂਰਾ ਹੋ ਗਿਆ ਤੇ ਅਰਥੀ ਆ ਰਹੀ ਹੈ। ਅੱਛਾ, ਲੋਕ ਉਹਨੂੰ ਚੱਕ ਕੇ ਲਿਆ ਰਹੇ ਨੇ ਤੇ ਜਿਨ੍ਹਾਂ ਨੇ ਚੱਕਿਆ ਹੋਇਆ ਨਾ ਮੋਢਿਆਂ ਤੇ, ਉਹ ਗੱਲਾਂ ਕਰਦੇ ਨੇ। ਕੀ ਗੱਲਾਂ ਕਰਦੇ ਨੇ? ਕਹਿੰਦੇ ਜਿਹੜਾ ਮਰਿਆ ਨਾ, ਇਹਨੇ ਜ਼ਿੰਦਗੀ 'ਚ ਕਦੇ ਕੋਈ ਚੰਗਾ ਕਰਮ ਨਹੀਂ ਕੀਤਾ। ਜ਼ਰਾ ਗੌਰ ਕਰਨਾ, ਇਹਨੇ ਜ਼ਿੰਦਗੀ 'ਚ ਕਦੇ ਕੋਈ ਚੱਜ ਦਾ ਕਰਮ ਨਹੀਂ ਕੀਤਾ, ਇਹਨੇ ਜ਼ਿੰਦਗੀ 'ਚ ਇੱਕ ਵੀ ਕੰਮ ਚੱਜ ਦਾ ਨਹੀਂ ਕੀਤਾ। ਇਹ ਮਰੇਗਾ, ਇਹ ਮਰ ਚੁੱਕਾ, ਇਹ ਜਾਏਗਾ ਤੇ ਨਰਕਾਂ ਨੂੰ ਜਾਏਗਾ, ਇਹਨੂੰ ਸਵਰਗਾਂ 'ਚ ਕਿਤੇ ਥਾਂ ਨਹੀਂ ਮਿਲਣੀ। ਜ਼ਰਾ ਗੌਰ ਕਰਨਾ, ਇਹਨੂੰ ਕਿਤੇ ਸਵਰਗਾਂ 'ਚ ਥਾਂ ਨਹੀਂ ਮਿਲਣੀ। ਹੁਣ ਸਮਝਦਾਰ ਲੋਕ ਜੋ ਨੇ ਉਹ ਇਹ ਵੀ ਦੱਸਦੇ ਨੇ ਕਿ ਜਦੋਂ ਬੰਦਾ ਮਰ ਜਾਂਦਾ ਹੈ ਤੇ ਜਦੋਂ ਤੱਕ ਉਹ ਅਗਨੀ ਭੇਂਟ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹਦੀ ਜਿਹੜੀ ਆਤਮਾ ਹੈ ਨਾ, ਰੂਹ ਜਿਹੜੀ ਹੈ, ਬਹੁਤ ਸਾਰੇ ਗ੍ਰੰਥ ਜਿਹੜੇ ਹੈ, ਜੇ ਵੇਦਾਂ ਦੀ ਗੱਲ ਕਰੀਏ ਉਹ ਵੀ ਦੱਸਦੇ ਆ, ਵੇਦਾਂਤ ਗਿਆਨ ਵੀ ਕਹਿੰਦਾ ਕਿ ਆਤਮਾ ਸੁਣਦੀ ਹੈ ਕਿ ਲੋਕ ਕੀ ਕਹਿ ਰਹੇ ਨੇ। ਜਦੋਂ ਉਹਨੂੰ ਲੈ ਕੇ ਜਾ ਰਹੇ ਨੇ ਨਾ, ਲੋਕ ਗੱਲਾਂ ਕਰਦੇ ਨੇ ਕਿ ਇਹ ਨਰਕਾਂ ਵਿੱਚ ਜਾਏਗਾ, ਇਹਨੇ ਜ਼ਿੰਦਗੀ 'ਚ ਕੋਈ ਚੱਜ ਦਾ ਕੰਮ ਨਹੀਂ ਕੀਤਾ। ਹੁਣ ਉਹਦੇ ਨਜ਼ਦੀਕ ਦੀ ਇੱਕ, ਜ਼ਰਾ ਗੌਰ ਕਰਨਾ, ਇੱਕ fakir ਲੰਘ ਰਿਹਾ ਹੈ, ਸਾਧੂ ਲੰਘ ਰਿਹਾ ਹੈ। ਕੋਈ ਸਾਧੂ ਨਾਮ ਦਾ ਰਸੀਆ ਆਪਣੀ ਮਸਤੀ ਵਿੱਚ, ਆਪਣੀ ਦੀਵਾਨਗੀ ਵਿੱਚ, ਆਪਣੇ ਨਾਮ ਦੇ ਰੰਗ ਦੇ ਵਿੱਚ ਉੱਥੋਂ ਲੰਘ ਰਿਹਾ ਹੈ। ਤੇ ਜਿਨ੍ਹਾਂ ਮੋਢਿਆਂ ਤੇ ਚੱਕਿਆ ਉਹ ਬੜਾ ਦੁਖੀ ਹੈ। ਜਿਹਨੂੰ ਮੋਢਿਆਂ ਤੇ ਚੱਕਿਆ ਮਤਲਬ ਉਹਦੀ ਰੂਹ ਬੜੀ ਦੁਖੀ ਹੈ। ਉਹ ਹੈ ਤਾਂ ਮਰ ਚੁੱਕਾ, ਉਹ ਬੜਾ ਦੁਖੀ ਹੈ, ਮਰ ਚੁੱਕਾ ਹੈ, ਲੇਕਿਨ ਹੁਣ ਸਮਝ ਨਹੀਂ ਆਉਂਦੀ ਕਿ ਮੈਂ ਕਰਾਂ ਕੀ, ਕਿ ਉਹਦੀ ਰੂਹ ਜਿਹੜੀ ਹੈ ਉਹ ਸੁਣ ਰਹੀ ਹੈ। ਜਦੋਂ ਉਹਨੂੰ ਅਗਨੀ ਤੇ ਰੱਖਿਆ, ਸਰੀਰ ਜਲਾਇਆ ਗਿਆ, ਤੇ ਜਦੋਂ ਸਰੀਰ ਜਲਿਆ ਨਾ, ਤੇ ਲੈਣ ਆਉਣਾ ਸੀ ਜਮਦੂਤਾਂ ਨੇ, ਜਿਹਨੂੰ ਸਤਿਗੁਰੂ ਕਬੀਰ ਜੀ ਮਹਾਰਾਜ ਕਹਿੰਦੇ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਪਰ ਕਹਿਤ ਕਬੀਰ ਸੁਨੋ ਰੇ ਸੰਤੋ sadhsangat ਤਰ ਜਾਏਗਾ। ਕਿ ਜਦੋਂ ਉਹਨੂੰ ਅਗਨੀ ਤੇ ਰੱਖਿਆ ਜਾ, ਅਗਨੀ ਭੇਟ ਕੀਤਾ, ਉਹਦਾ ਸਰੀਰ ਅਗਨੀ ਵਿੱਚ ਜਲਿਆ। ਹੁਣ ਯਮਦੂਤਾਂ ਨੇ ਲੈਣ ਆਉਣਾ ਸੀ, ਪਰ ਯਮਦੂਤ ਲੈਣ ਨਹੀਂ ਆਏ ਬਾਬਾ ਜੀ, ਉਹਨੂੰ ਦੇਵਤੇ ਲੈਣ ਆ ਗਏ। ਦੇਵਤੇ ਲੈਣ ਆ ਗਏ, ਜ਼ਰਾ ਗੌਰ ਕਰਨਾ, ਮਤਲਬ ਫਰਿਸ਼ਤੇ ਆਉਣਾ ਸੀਗਾ। ਮੌਤ ਦੇ ਜਿਹੜੇ ਯਮਦੂਤ ਸਨ, ਯਮਰਾਜ ਸਨ, ਯਮਰਾਜ ਦੇ ਜਿਹੜੇ ਦੂਤ ਸਨ, ਮੌਤ ਦੇ ਦੂਤ, ਉਹਨਾਂ ਨੇ ਲੈਣ ਆਉਣਾ ਸੀ, ਉਹ ਨਹੀਂ ਆਏ, ਉੱਥੇ ਦੇਵਤੇ ਆ ਗਏ। ਉਹ ਜਦੋਂ ਉਹਨਾਂ ਨੂੰ ਦੇਵਤੇ ਲੈਣ ਆਉਂਦੇ ਨੇ ਨਾ ਉਸ ਵਿਅਕਤੀ ਨੂੰ, ਉਹ ਵੇਖ ਕੇ ਦੇਵਤਿਆਂ ਵੱਲ ਹੈਰਾਨ ਹੈ ਤੇ ਉਹਨਾਂ ਦੇਵਤਿਆਂ ਨੂੰ ਕਹਿਣ ਲੱਗਾ, ਤੁਸੀਂ ਲੈਣ ਆਏ ਹੋ ਮੈਨੂੰ? ਦੇਵਤੇ ਕਹਿੰਦੇ ਹਾਂ, ਅਸਲੀ ਅਸੀਂ ਲੈਣ ਆਏ ਹਾਂ। ਕਹਿੰਦਾ ਕਿੱਥੇ ਲੈ ਕੇ ਜਾਓਗੇ? ਕਹਿੰਦੇ ਤੈਨੂੰ ਸਵਰਗ 'ਚ, ਤੈਨੂੰ ਉਹ ਜਿਹੜਾ ਹੈ ਜੰਨਤ 'ਚ ਲੈ ਕੇ ਜਾਵਾਂਗੇ। ਹੁਣ ਜ਼ਰਾ ਗੌਰ ਕਰਨਾ, fakir ਤਾਂ ਇੱਥੋਂ ਤੱਕ ਵੀ ਕਹਿੰਦੇ ਵੀ ਜਿਹਨੂੰ ਕਹਿੰਦੇ ਹੋ ਨਰਕ ਜਾਂ ਸਵਰਗ, ਭਾਈ ਸਭ ਕੁਝ ਇੱਥੇ ਹੀ ਹੈ। ਪਰ ਇਹ ਕਹਾਣੀ ਕਹਿ ਰਹੀ ਹੈ। ਜਦੋਂ ਉਹਨੇ ਇਹ ਗੱਲ ਸੁਣੀ ਨਾ, ਤੇ ਉਹ ਦੇਵਤਿਆਂ ਨੂੰ ਕਹਿਣ ਲੱਗਾ ਕਿ ਮੈਂ ਤਾਂ ਕੋਈ ਇਹੋ ਜਿਹਾ ਕਰਮ ਕੀਤਾ ਹੀ ਨਹੀਂ ਕਿ ਮੈਨੂੰ ਤੁਸੀਂ ਲੈਣ ਆਓ ਤੇ ਮੈਨੂੰ ਲੈ ਕੇ ਤੁਸੀਂ ਜਿਹੜਾ ਹੈ ਮੈਂ ਜ਼ਿੰਦਗੀ 'ਚ ਕੋਈ ਐਸਾ ਚੰਗਾ ਬੀਜ ਬੀਜਿਆ ਹੀ ਨਹੀਂ, ਕਦੇ ਕਿਸੇ ਦੀ ਸੇਵਾ ਕੀਤੀ ਨਹੀਂ, ਕੋਈ ਦਾਨ ਪੁੰਨ ਕੀਤਾ ਨਹੀਂ। ਮੈਨੂੰ ਤਾਂ ਲੋਕ ਵੀ ਕਹਿ ਰਹੇ ਸਨ ਕਿ ਮੈਂ ਤਾਂ ਨਰਕਾਂ ਨੂੰ ਜਾਣਾ, ਨਰਕਾਂ ਦਾ ਵਾਸੀ ਹਾਂ, ਲੇਕਿਨ ਤੁਸੀਂ ਲੈਣ ਕਿਉਂ ਆ ਗਏ? ਉਹ ਦੇਵਤੇ ਕਹਿੰਦੇ ਗੱਲ ਜਿਹੜੀ ਤੂੰ ਕਰ ਰਿਹਾ ਨਾ ਉਹ ਬਿਲਕੁਲ ਸੱਚ ਹੈ ਕਿ ਤੈਨੂੰ ਜਿਹੜਾ ਹੈ ਉਹ ਸਵਰਗ ਨਹੀਂ ਮਿਲਣਾ ਚਾਹੀਦਾ ਸੀ। ਉਹ ਦੇਵਤੇ ਕਹਿਣ ਲੱਗੇ ਕਿ ਤੈਨੂੰ ਬੈਕੁੰਠ ਨਹੀਂ ਮਿਲਣਾ ਸੀ। ਕਹਿੰਦੇ ਮਹਾਰਾਜ ਹੁਣ ਲੈ ਤਾਂ ਚੱਲੇ, ਪਰ ਦੱਸ ਤਾਂ ਦਿਓ, ਦੱਸ ਤਾਂ ਜਾਓ, ਸਮਝਾ ਤਾਂ ਜਾਓ ਕਿ ਸਭ ਕੁਝ ਮਿਲ ਕਿਉਂ ਰਿਹਾ। ਹੁਣ ਤੁਸੀਂ ਮੈਨੂੰ ਲੈ ਕੇ ਚੱਲੇ ਹੋ, ਠੀਕ ਆ, ਮੈਂ ਚੱਲ ਰਿਹਾ ਹਾਂ, ਨਾਲੇ ਤੁਸੀਂ ਕਹਿ ਤਾ ਵੀ ਮੈਨੂੰ ਸਵਰਗ ਨਹੀਂ ਮਿਲ, ਮਿਲ ਕਿਉਂ ਰਿਹਾ ਉਹ ਵੀ ਦੱਸ ਦਿਓ। ਉਹਨਾਂ ਦੇਵਤਿਆਂ ਨੇ ਕਿਹਾ, ਕਹਿੰਦੇ ਉਹ ਉਹ ਬੰਦਿਆ, ਉਹ ਜਦੋਂ ਤੈਨੂੰ ਮੋਢਿਆਂ ਤੇ ਚੱਕ ਕੇ ਲੈ ਕੇ ਜਾ ਰਹੇ ਸੀ ਨਾ, ਤੂੰ ਮਰਿਆ ਹੋਇਆ, ਲੋਕ ਜਿਹੜੇ ਗੱਲਾਂ ਕਰ ਰਹੇ ਸੀ, ਜਦੋਂ ਤੇਰੀ ਅਰਥੀ ਜਾ ਰਹੀ ਸੀ ਤੇ ਜਾਂਦੀ ਹੋਈ ਤੇਰੀ ਅਰਥੀ ਦੇ ਨੇੜੇ ਨਾ ਉਸ ਦੇ ਨਜ਼ਦੀਕ ਇੱਕ ਫਕੀਰ ਲੰਘੇ। ਜ਼ਰਾ ਗੌਰ ਕਰਨਾ, ਕਰਨੀ ਵਾਲੇ ਮਹਾਤਮਾ ਸਾਧੂ ਸੰਤ ਫਕੀਰ ਨਿਕਲੇ ਸੀ। ਹੁਣ ਕਹਿੰਦੇ ਜਦੋਂ ਮਸਤ ਆਪਣੀ ਮਸਤੀ ਦੇ ਵਿੱਚ ਨਿਕਲੇ ਨਾ, ਉਹ ਆਪਣੇ ਰੱਬ ਦੀ ਆਪਣੇ ਰੱਬ ਦੀ ਮਸਤੀ ਵਿੱਚ ਲੰਘੇ, ਤਾਂ ਉਹਨਾਂ ਦੇ ਪੈਰ ਜਦੋਂ ਚੱਲ ਰਹੇ ਸੀ, ਪੈਰਾਂ ਨੂੰ ਧਰਤੀ ਜਿਹੜੀ ਹੈ ਸਪਰਸ਼ ਹੋ ਰਿਹਾ ਸੀ, ਦਾਸ ਸਪਰਸ਼ ਹੋ ਰਿਹਾ ਸੀ, ਤੇ ਧਰਤੀ ਤੋਂ ਧੂੜ ਉੱਡੀ। ਜ਼ਰਾ ਗੌਰ ਕਰਨਾ, ਸਾਧੂ ਸੰਤ ਫਕੀਰਾਂ ਦੀ ਧੂੜ ਦੀ ਗੱਲ ਕਰ ਰਹੇ, ਜ਼ਰਾ ਗੌਰ। ਧੂੜ ਉੱਡੀ, ਉਹ ਜਿਹੜੀ ਧੂੜ ਸੀ ਨਾ, ਉਹ ਧੂੜ ਤੇਰੇ ਉੱਤੇ ਪੈ ਗਈ ਭਾਈ। ਤੇ ਸਾਧ ਕੀ ਧੂੜ ਕਰੋ ਇਸ਼ਨਾਨ, ਕਹਿੰਦੇ ਗੁਰੂਆਂ ਨੇ ਫਰਮਾਇਆ ਹੈ। ਜ਼ਰਾ ਗੌਰ ਕਰਨਾ, ਜ਼ਰਾ ਗੌਰ ਕਰਨਾ। ਤੇ ਸਾਧ ਕੀ ਧੂੜ ਉੱਪਰ ਜਿਹੜਾ ਹੈ ਜਾਈਏ ਕੁਰਬਾਨ। ਉਹਨਾਂ ਦੇਵਤਿਆਂ ਨੇ ਕਿਹਾ ਉਸ ਅਰਥੀ ਵਾਲੇ ਨੂੰ, ਉਸ ਮਰੇ ਹੋਏ ਨੂੰ ਕਹਿਣ ਲੱਗੇ, ਜਦੋਂ ਉਹ ਫਕੀਰ ਉਹ ਸਾਧੂ ਲੰਘਿਆ ਨਾ, ਰੱਬ ਵਰਗਾ ਸਾਧੂ, ਤੇ ਉਹਦੇ ਚਰਨਾਂ ਦੀ ਧੂੜ ਉੱਡੀ ਤੇ ਤੇਰੇ ਉੱਤੇ ਪੈ ਗਈ। ਦੇਵਤੇ ਉਹਨੂੰ ਕਹਿੰਦੇ, ਉਹ ਕਮਲਿਆ, ਜਿੰਨੇ ਪਾਪ ਜ਼ਿੰਦਗੀ 'ਚ ਕੀਤੇ ਸੀ ਨਾ, ਉਸ ਚਰਨਾਂ ਦੀ ਧੂੜ ਨੇ ਸਾਰੇ ਮਿਟਾ ਦਿੱਤੇ ਬਾਬਾ ਜੀ। ਜ਼ਰਾ ਗੌਰ ਕਰਨਾ, ਸਾਧੂ ਹੋਵੇ ਕਾਮਲ ਬਾਬਾ ਜੀ, ਮੁਰਸ਼ਿਦ ਫਕੀਰ ਜਿਹੜਾ ਕਾਮਲ ਹੋਵੇ। ਹੁਣ ਮਰਨ ਤੋਂ ਬਾਅਦ ਦੇਵਤੇ ਸਾਹਮਣੇ ਖੜੇ ਨੇ, ਦੇਵਤਿਆਂ ਨੂੰ ਵੇਖ ਕੇ ਰੋਂਦਾ ਹੈ ਤੇ ਰੋਂਦਾ ਹੋਇਆ ਕਹਿੰਦਾ, ਕਿੱਦਾਂ ਦੇ ਮੇਰੇ ਭਾਗ ਨੇ, ਜਿਹੜੀ ਧੂੜ ਨੇ ਮੈਨੂੰ ਤਾਰ ਦਿੱਤਾ ਤੇ ਮੈਂ ਉਹਦੇ ਦਰਸ਼ਨ ਵੀ ਨਾ ਕਰ ਸਕਿਆ, ਮੈਂ ਉਹਨਾਂ ਦੇ ਕੋਲ ਵੀ ਨਾ ਬਹਿ ਸਕਿਆ। ਸੋ ਜ਼ਰਾ ਗੌਰ ਕਰਨਾ ਬਾਬਾ ਜੀ, ਇਹ ਜਿਹੜੀਆਂ ਗੱਲਾਂ ਨੇ ਜੋ ਇਹ ਕੇਵਲ ਕਥਾ ਕਹਾਣੀਆਂ ਨਹੀਂ ਹੈ, ਇਹ ਸਿਰਫ ਸੁਣਾਉਣ ਮਾਤਰ ਵਾਸਤੇ ਕੋਈ ਦ੍ਰਿਸ਼ਟਾਂਤ ਨਹੀਂ ਹੈ ਬਾਬਾ ਜੀ, ਜ਼ਰਾ ਗੌਰ ਕਰਨਾ, ਇਹ ਬਿਲਕੁਲ ਸੱਚ ਹੈ। ਕਹਿੰਦੇ ਗੁਰੂਆਂ ਨੇ ਫਰਮਾਇਆ ਹੈ ਕਿ ਜਿਹੜੇ ਸਾਧ ਕੀ ਧੂੜ ਜਿਹੜੀ ਹੈ ਨਾ, ਉਹਦੇ ਨਾਲ ਕਰੀਏ ਇਸ਼ਨਾਨ, ਤੇ ਸਾਧ ਜਿਹਨੇ ਨੇ ਉਹਨਾਂ ਦੀ ਨਜ਼ਰ ਪੈ ਜਾਵੇ ਨਾ, ਉਹ ਬੇੜੇ ਬੰਨੇ ਲੱਗ ਜਾਂਦੇ ਬਾਬਾ ਜੀ। ਮੋਇਆਂ ਨੂੰ ਜਿਹੜਾ ਹੈ ਵੱਡੇ ਤੋਂ ਵੱਡਾ ਪਾਪ ਜਿਹੜਾ ਹੈ, ਉਹ ਕਹਿੰਦੇ sadhsangat, ਸਾਧ ਦੀ ਸੰਗਤ ਦੇ ਵਿੱਚ ਬਹਿਣ ਨਾਲ ਜਿਹੜਾ ਹੈ ਉਹਦਾ ਛੁਟਕਾਰਾ ਹੋ ਜਾਂਦਾ। ਬਸ ਬਾਬਾ ਜੀ ਸਾਧ ਕਾਮਲ ਹੋਵੇ।
fakir ਕਾਮਲ ਹੋਏ, ਸਾਧੂ ਕਾਮਲ ਹੋਵੇ, ਮੁਰ ਸਾਈਂ ਲੋਕ ਜਿਹੜਾ ਉਹ ਕਾਮਲ ਹੋਵੇ, ਮੁਰਸ਼ਦ ਤੁਹਾਡਾ ਕਾਮਲ ਹੋਵੇ ਤਾਂ ਬੇੜੇ ਬੰਨੇ ਲਾ ਦਿੰਦਾ ਬਾਬਾ ਜੀ। ਨਹੀਂ ਤੇ ਫਿਰ ਬਾਬਾ ਜੀ ਆਈ ਜਾਓ ਜਾਈ ਜਾਓ, ਇੱਦਾਂ ਹੀ ਚੱਲੀ ਜਾਂਦਾ। ਜੇ ਗੁਰੂ ਮੁਰਸ਼ਦ ਨਾ ਕਾਮਲ ਹੋਇਆ, ਯਾਦ ਰੱਖਣਾ। ਅੱਜ ਕੱਲ੍ਹ ਬੜਾ ਇਹ ਵੀ ਚੀਜ਼ਾਂ ਰੱਖ ਲਈਆਂ ਵੀ ਵਿਸ਼ਵਾਸ ਪੱਕਾ ਹੋਵੇ ਫਿਰ ਗੱਲ ਬਣਦੀ ਹੈ, ਇੱਦਾਂ ਹੋਵੇ ਤਾਂ ਇੱਦਾਂ। ਭਾਈ ਜੇ ਤੂੰ ਪੱਕਾ ਹੈ ਨਾ, ਜੇ ਸਾਹਮਣੇ ਉਹ ਸੋਹਣਾ ਪੱਕਾ ਹੈ ਤਾਂ ਪਲਾਂ ਵਿੱਚ ਖੇਡ ਦਿਖਾਉਂਦੇ ਆ। ਜ਼ਰਾ ਗੌਰ ਕਰਨਾ, ਪਲਾਂ ਵਿੱਚ ਖੇਡ ਦਿਖਾਉਂਦੇ ਆ, ਹਰ ਸਵਾਲ ਦਾ ਜਵਾਬ ਦਿੰਦੇ ਆ। ਤੇ ਇਹ ਤਾਂ ਆਪਣੇ ਆਪਣੇ ਹਿਸਾਬ ਨਾਲ ਦੁਨੀਆ ਚੱਲੀ ਹੈ। ਸੋ ਜ਼ਰਾ ਗੌਰ ਕਰਨਾ, ਬਾਣੇ ਪਾ ਕੇ ਤਾਂ ਬਾਬਾ ਜੀ ਦੁਨੀਆ ਤੁਰੀ ਫਿਰਦੀ ਹੈ, ਪਰ ਅਸਲ ਦੇ ਵਿੱਚ ਜਿਹੜਾ ਨਜ਼ਾਰਾ ਹੈ ਉਹ ਕਿਸੇ ਕਾਮਲ ਮੁਰਸ਼ਿਦ ਦੀ ਜਦੋਂ ਨਜ਼ਰ ਪੈ ਜਾਵੇ ਨਾ ਤਾਂ ਇੱਦਾਂ ਦਾ ਰੰਗ ਹੁੰਦਾ। ਪਾਪੀ ਕੋਟ ਅਪਰਾਧ ਕੀਤੇ ਹੁਣ ਸਾਧ ਦੀ ਸੰਗਤ ਨਾਲ, fakir ਦੀ ਰੰਗ ਦੇ ਕਿਸੇ ਸੱਚੇ ਦੇ ਸੰਗ ਕਰਕੇ, ਉਹ fakir ਦੀ ਸੰਗਤ ਕਰਕੇ ਉਹ ਜਿਹੜੇ ਬੇੜੇ ਬੰਨੇ ਪਾਰ ਹੋ ਜਾਂਦੇ ਆ ਬਾਬਾ ਜੀ, ਪਾਪ ਨਾਸ ਹੋ ਜਾਂਦੇ ਆ। ਕਿਉਂ? ਉਹ ਤੁਹਾਨੂੰ ਤੁਹਾਡੇ ਅੰਦਰ ਬੈਠੇ ਉਹ ਸੋਹਣੇ ਰੱਬ ਨਾਲ ਜੋੜ ਦਿੰਦੇ ਆ। ਤੁਹਾਡੀ ਰੂਹ ਵੀ ਜਿਹੜੀ ਆ ਪਾਕ ਪਵਿੱਤਰ ਹੋ ਜਾਂਦੀ ਹੈ ਉਹਨਾਂ ਦੇ ਇੱਕ ਨਜ਼ਰ ਦੇ ਨਾਲ। ਉਹ ਸਾਈਂ ਲੱਖਾਂ ਨੂੰ ਨਵਾਜ਼ੇ, ਐਵੇਂ ਨਹੀਂ ਕਿਹਾ। ਬੁਰੇ ਭਲੇ ਸਭ ਲਈ ਖੁੱਲ੍ਹੇ ਮੇਰੇ ਸਾਈਆਂ ਦੇ ਦਰਵਾਜ਼ੇ। ਕਿਉਂ ਖੁੱਲ੍ਹੇ? ਇਸੇ ਲਈ ਖੁੱਲ੍ਹੇ, ਇਸ ਲਈ ਖੁੱਲ੍ਹੇ ਬਾਬਾ ਜੀ, ਕਿਉਂਕਿ ਹੁਣ ਜਿਹੜਾ ਤਾਂ ਨੇਕ ਕਰਮ ਵਾਲਾ ਇਨਸਾਨ ਹੈ ਉਹ ਜਾਂਦਾ ਹੈ ਨਾ, ਉਹ ਸੋਹਣਾ ਹੈ ਨਾ, ਉਹਨੂੰ ਹੋਰ ਵਧਾ ਦਿੰਦੇ, ਹੋਰ ਹੀਰਿਆਂ ਵਰਗਾ ਕਰ ਦਿੰਦੇ, ਰੂਹ ਉਹਦੀ ਨੂੰ ਹੋਰ ਚਮਕਾ ਦਿੰਦੇ। ਅਤੇ ਜੇ ਕੋਈ ਬੁਰਾ ਜਾਂਦਾ ਉਹਨੂੰ ਵੀ ਨੇਕ ਕਰ ਦਿੰਦੇ। ਉਹ ਭਲੋਂ ਸੇ ਪਹਿਲੇ ਬੁਰੋਂ ਕੋ ਨਵਾਜ਼ ਦਿੱਤਾ ਵਾ ਬੰਦਾ। ਇੱਕ ਵਾਰੀ ਉਹਦੇ ਚਰਨਾਂ 'ਚ ਬੈਠੇ ਸਹੀ ਜਾ ਕੇ ਬਾਬਾ ਜੀ, ਜ਼ਰਾ ਗੌਰ ਕਰਨਾ, ਇਹਨਾਂ ਗੁਰੂਆਂ ਰਹਿਬਰਾਂ ਫਕੀਰਾਂ ਦੇ ਦਰ 'ਤੇ ਜਾਵੇ ਤਾਂ ਸਹੀ, ਪਰ ਸੱਚ ਹੋਵੇ ਕਾਮਲ ਮੁਰਸ਼ਿਦ ਦੇ ਕੋਲ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ ਪੀਰਾਂ ਰਹਿਬਰਾਂ ਫਕੀਰਾਂ ਸੰਤ ਮਹਾਤਮਾ ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।